ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਉਮੀਦ ਕਰਦੇ ਹਾਂ ਜੀ ਪਰਮਾਤਮਾ ਨੇ ਸਭ ਨੂੰ ਹੱਸਦੇ ਵਸਦੇ ਰੱਖਣ, ਪਰਮਾਤਮਾ ਸਭ ਨੂੰ ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਦੇਣ, ਸਭ ਦੇ ਕਾਰੋਬਾਰਾਂ ਵਿੱਚ ਵਾਧੇ ਕਰਨ। ਬਸ ਇਹੀ ਹੈ ਜੀ ਪਰਮਾਤਮਾ ਅੱਗੇ ਅਰਦਾਸ ਹੈ ਨਾ ਵੀ ਤੰਦਰੁਸਤ ਸਰੀਰ ਆ ਤਾਂ ਹਰ ਤਰ੍ਹਾਂ ਦੀ ਮਿਹਨਤ ਬੰਦਾ ਕਰ ਸਕਦਾ ਹੈ ਨਾ। ਇੱਥੇ ਕਰਨ ਲੱਗੇ ਹਾਂ ਜੀ ਆਪਾਂ ਬਲੌਗ ਦੀ ਅੱਜ ਦੀ ਸਟਾਰਟਿੰਗ ਦੁਪਹਿਰ ਤੋਂ, ਦੁਪਹਿਰ ਦੀ ਰੋਟੀ ਤੋਂ। ਮੰਮੀ ਰੋਟੀ ਖਾ ਹਟੇ ਸੀਗੇ, ਫਤਿਹ ਨਹੀਂ ਸੀ ਹਜੇ ਆਇਆ ਜੀ। ਫਤਿਹ ਸਕੂਲ ਤੋਂ ਆਇਆ ਨਹੀਂ ਸੀ, ਉਹਦੇ ਪਾਪਾ ਵੈਸੇ ਹੀ ਸ਼ਾਮ ਨੂੰ ਆਉਂਦੇ ਹੁੰਦੇ ਨੇ ਵੀ ਉਹ ਥੋੜ੍ਹਾ ਲੇਟ ਆਉਂਦੇ ਨੇ ਜੀ, ਉਹਦੇ ਕਰਕੇ ਡਿਊਟੀ ਤੋਂ ਉਹਨਾਂ ਨੂੰ ਟਾਈਮ ਸ਼ਾਮ 4-5, 5 ਕੁ ਵੱਜ ਜਾਂਦੇ ਨੇ, 4 ਕਦੇ 5, ਬਸ ਇੱਦਾਂ ਹੁੰਦਾ ਜੀ ਉਹਨਾਂ ਦਾ। ਫਤਿਹ ਵੀ ਨਹੀਂ ਸੀ ਆਇਆ ਅਤੇ ਮੰਮੀ ਰੋਟੀ ਖਾ ਕੇ ਹਟੇ ਸੀ, ਮੈਂ ਲੱਗੀ ਸੀ ਰੋਟੀ ਖਾਣ ਬਸ ਜੀ, ਕਿਉਂਕਿ ਦੁਪਹਿਰ ਨੂੰ ਇਹ ਹੋ ਜਾਂਦਾ ਜੀ ਜੇ ਕਦੇ ਮਨ ਮੰਨਦਾ ਤਾਂ ਖਾ ਲਈਦੀ ਆ, ਕਈ ਵਾਰੀ ਨਹੀਂ ਹੁੰਦਾ ਤਾਂ ਚਲੋ ਐਂ ਹੁੰਦਾ ਵੀ ਕੁਛ ਹੋਰ ਖਾਣ ਨੂੰ ਜੀਅ ਕਰਦਾ ਤਾਂ ਬਸ ਉਹ ਖਾ ਕੇ ਚਾਹ ਦੁੱਧ ਨਾਲ ਸਾਰ ਲਈਦਾ। ਬਸ ਅੱਜ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਭੁੱਖ ਲੱਗੀ ਵੀ ਰੋਟੀ ਖਾ ਲਈਏ। ਸਵੇਰੇ ਸਵੇਰੇ ਜੀ ਕੰਮਾਂ ਕਾਰਾਂ ਦਾ ਹੋ ਜਾਂਦਾ ਏ ਵੀ ਕੰਮ ਕਾਰ, ਇੱਕ ਗਰਮੀ ਬਹੁਤ ਆ ਬਸ ਉਹਦੇ ਕਰਕੇ ਜੀ। ਕੁਛ ਹੁਣ ਇਹ ਸੀਗਾ ਵੀ ਹੁਣ ਸ਼ਾਮ ਦੇ ਕੰਮਾਂ ਕਾਰਾਂ ਨੂੰ ਲੱਗਦੇ ਆ। ਅੱਜ ਫਿਰ ਮੈਂ ਰੋਟੀ ਖਾ ਕੇ ਕਾਇਮ ਜੇ ਹੋ ਕੇ ਫਿਰ ਲੱਗੀ ਸੀਗੀ ਕੱਪੜਿਆਂ ਨੂੰ ਧੋਣ, ਕਿਉਂਕਿ ਜੀ ਸਵੇਰੇ ਜਿਵੇਂ ਹੋਰ ਕੰਮ ਕਾਰ ਹੋ ਜਾਂਦੇ ਨੇ ਨਾ, ਕੁਛ ਚੜ੍ਹਦੀ ਧੁੱਪ ਆ ਜਾਂਦੀ ਆ ਜੀ, ਤਾਂ ਕਰਕੇ ਹੁਣ ਸਾਰੇ ਕੰਮਾਂ ਦਾ ਹੀ ਆਪਾਂ ਨੂੰ ਇਹ ਹੋ ਜਾਂਦਾ ਵੀ ਧੁੱਪ ਤੋਂ ਪਹਿਲਾਂ ਆਹ ਕਰ ਲਈਏ, ਧੁੱਪ ਤੋਂ ਪਹਿਲਾਂ ਆਹ ਕਰ ਲਈਏ, ਪਰ ਕਿੰਨੇ ਕੁ ਬੰਦਾ ਕਰ ਲਵੇ, ਕਿਹੜੇ ਕਿਹੜੇ ਕੰਮ ਕਰ ਲਵੇ ਹੈ ਨਾ। ਤਾਂ ਕਰਕੇ ਜੀ ਬਸ ਕੱਪੜੇ ਰਹਿ ਗਏ ਸੀ, ਮੈਂ ਕਿਹਾ ਚੱਲ ਦੁਪਹਿਰ ਤੋਂ ਬਾਅਦ ਹੀ ਧੋਵਾਂਗੇ ਜੀ। ਬਸ ਰੋਟੀ ਖਾ ਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਚੱਲ ਕੱਪੜੇ ਧੋ ਦਈਏ। ਕੁਛ ਇਹ ਸੀਗਾ ਵੀ ਵੈਸੇ ਤਾਂ ਮਸ਼ੀਨ ਲਾਈ ਹੋਈ ਸੀਗੀ ਕੱਪੜੇ ਧੋਣ ਨੂੰ, ਪਰ ਜਿਵੇਂ ਚਿੱਟੇ ਕੱਪੜੇ ਹੋ ਜਾਂਦੇ ਨੇ ਹੈ ਨਾ, ਉਹਨਾਂ 'ਤੇ ਬਰੱਸ਼ ਵਗੈਰਾ ਫੇਰਨਾ ਹੀ ਪੈਂਦਾ, ਤਾਂ ਕਰਕੇ ਫਿਰ ਮੈਂ ਲੱਗੀ ਸੀ, ਮੈਂ ਕਿਹਾ ਵੀ ਚੱਲ ਉਹਨਾਂ 'ਤੇ ਬੁਰਸ਼ ਵਰਸ਼ ਫੇਰ ਲਵਾਂ, ਬਾਕੀ ਇਹਨਾਂ ਦੇ ਪਾਪਾ ਦੀ ਜਿਹੜੀ ਕੱਪੜਿਆਂ ਵੀ ਉਹਨਾਂ 'ਤੇ ਫੇਰਨਾ ਪੈ ਜਾਂਦਾ ਡਰੈਸ ਵਗੈਰਾ 'ਤੇ ਹੈ ਨਾ ਇਹਨਾਂ ਦੀਆਂ। ਅਤੇ ਕਿਉਂਕਿ ਫਤਿਹ ਦੀ ਕਿਉਂਕਿ ਇਹ ਹੋ ਜਾਂਦਾ ਜੀ, ਇਹਦੀਆਂ ਡਰੈਸ ਦੀਆਂ ਨਾ ਵਾਈਟ ਸ਼ਰਟਾਂ ਨੇ, ਪੈਂਟ ਦਾ ਤਾਂ ਚਲੋ ਇਹ ਹੋ ਜਾਂਦਾ ਵੀ ਇੱਕ ਵਾਈਟ ਵੀ ਆ ਅਤੇ ਇੱਕ ਦੂਜੀ ਆ ਗਰੀਨ ਕਲਰ ਦੀ, ਵੀ ਗਰੀਨ ਕਲਰ ਵਾਲੀ ਦਾ ਤਾਂ ਚਲੋ ਸਰ ਵੀ ਜਾਂਦਾ, ਐਡੀ ਕੋਈ ਬਾਹਲਾ ਉਹ ਨਹੀਂ ਹੁੰਦਾ। ਪਰ ਇਹ ਹੁੰਦਾ ਵੀ ਜੇ ਵਾਈਟ ਸ਼ਰਟ 'ਤੇ ਇੱਕ ਵਾਰੀ ਨਹੀਂ ਫਿਰਿਆ ਹੈਗਾ ਤਾਂ ਫਿਰ ਦੂਜੀ ਵਾਰ ਨੂੰ ਔਖਾ ਹੋ ਜਾਂਦਾ ਹੈ। ਇਹ ਵੇਲੇ ਤੋਂ ਜੀ ਕੱਪੜਿਆਂ ਦਾ ਥੋੜ੍ਹਾ ਜਿਹਾ ਹੋ ਤਾਂ ਔਖਾ ਹੀ ਜਾਂਦਾ ਹੈ, ਪਰ ਇਹ ਹੁੰਦਾ ਵੀ ਚਲੋ ਚਲੋ ਜਿੱਦਣ ਹੈ ਨਾ ਜ਼ਿਆਦਾ ਔਖਾ ਲੱਗਦਾ ਫਿਰ ਉੱਦਣ ਦੁਪਹਿਰ ਤੋਂ ਕਰ ਲੈਂਦੇ। ਵੈਸੇ ਤਾਂ ਚਲੋ ਇਹ ਹੁੰਦਾ ਵੀ ਸੁਬਾਹ ਧੋਤੇ ਜਾਣ ਤਾਂ ਵਧੀਆ ਰਹਿੰਦੇ ਨੇ, ਕਿਉਂਕਿ ਜੇ ਸ਼ਾਮ ਨੂੰ ਹੈ ਨਾ ਹੋਰ ਵੀ ਕੰਮਾਂ ਕੁੰਮਾਂ ਦਾ ਹੋ ਜਾਂਦਾ ਵੀ ਜਿਵੇਂ ਦਾਲ ਸਬਜ਼ੀ ਵਗੈਰਾ ਵੀ ਬਣਾਉਣੀ ਹੁੰਦੀ ਆ ਹੋਰ ਐਵੇਂ, ਕਿਉਂਕਿ ਜੀ ਜਾਂ ਸਵੇਰੇ ਕੰਮ ਇਕੱਠੇ ਹੁੰਦੇ ਨੇ ਜਾਂ ਸ਼ਾਮ ਨੂੰ ਇਕੱਠੇ ਹੁੰਦੇ ਨੇ, ਬਸ ਇਹੀ ਦੋ ਟਾਈਮ ਹੁੰਦੇ ਨੇ ਹੈ ਨਾ। ਅਤੇ ਦਿਨ 'ਚ ਤਾਂ ਚਲੋ ਐਂ ਹੋ ਜਾਂਦਾ ਬੰਦਾ ਵਿਹਲਾ ਰਹਿ ਜਾਂਦਾ। ਕੱਪੜਿਆਂ ਦਾ ਕਰਕੇ ਜੀ ਬਸ ਫਿਰ ਇੱਥੇ ਜਦੇ ਹੋ ਗਈ ਸੀ ਸਬਜ਼ੀ ਦੀ ਤਿਆਰੀ, ਕਿਉਂਕਿ ਅੱਜ ਸਬਜ਼ੀ ਬਣਵਾਉਣੀ ਸੀਗੀ ਆਲੂ ਪਕੌੜੇ, ਬੜੀਆਂ, ਸੋਆਬੀਨ ਬੜੀਆਂ।
ਉਹ ਵਾਲੀਆਂ, ਕਿਉਂਕਿ ਕਾਫੀ ਦਿਨ ਹੋ ਗਏ ਸੀ ਇਹ ਖਾਧੀ ਨਹੀਂ ਸੀ, ਤਾਂ ਕਰਕੇ ਬਸ ਇਹ ਲੱਗੇ ਸੀਗੇ। ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ, ਫਿਰ ਇਹ ਵੇਲੇ ਨਾ ਥੋੜ੍ਹੀ ਜਿਹੀ ਜ਼ਿਆਦਾ ਭੱਜ ਦੌੜ ਜਿਹੀ ਹੋ ਜਾਂਦੀ ਆ ਹੈ ਨਾ, ਵੀ ਆਹ ਵੀ ਕਰ ਲਿਆ, ਉਹ ਵੀ ਕਰ ਲਿਆ। ਕੁਛ ਇਹ ਹੁੰਦਾ ਨਾ ਵੀ ਜਿਵੇਂ ਸ਼ਾਮ ਨੂੰ ਹੈ ਨਾ ਟਾਈਮ ਸਿਰ ਕਰਕੇ ਫਰੀ ਹੋ ਜਾਈਏ, ਬਸ ਇਸੇ ਕਰਕੇ ਥੋੜ੍ਹੀ ਜਿਹੀ ਜ਼ਿਆਦਾ ਕਾਹਲੀ ਹੋ ਜਾਂਦੀ ਹੈ ਜੀ। ਬਸ ਮੈਂ ਨਾ ਅੱਜ ਮਸਾਲਾ ਕੁੱਟ ਕੇ ਜਾਂ ਗ੍ਰੈਂਡ ਕਰਕੇ ਨਹੀਂ ਸੀ ਲਾਇਆ ਤੜਕਾ, ਉੱਦਾਂ ਹੀ ਸਾਬਤੇ ਨੂੰ ਲਾ ਲਿਆ ਸੀਗਾ। ਉਹਦੇ ਵਿੱਚ ਜਿਵੇਂ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਂ ਤਾਂ ਨੂਣ ਮਿਰਚ ਪਾ ਕੇ ਵਿੱਚ ਵਿਸਲ ਮਰਾ ਲੈਂਦੀ ਹੁੰਦੀ ਹਾਂ, ਵਿਸਲ ਮਰਾ ਕੇ ਫਿਰ ਹੀ ਮੈਂ ਬਲੈਂਡਰ ਫੇਰ ਲਿਆ ਸੀਗਾ ਇਹਦੇ ਵਿੱਚ, ਕਿਉਂਕਿ ਨਾਲੇ ਇਹਦੇ ਨਾਲ ਤਰੀ ਗਾੜ੍ਹੀ ਹੋ ਜਾਂਦੀ ਆ, ਨਾਲ ਹੀ ਇਹਨੂੰ ਇਹ ਹੋ ਜਾਂਦਾ ਏ ਵੀ ਜਲਦੀ ਭੁੰਨਿਆ ਜਾਂਦਾ ਏ। ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਨਾ ਵੀ ਜਿਵੇਂ ਪਹਿਲਾਂ ਕੰਮ ਕੁੰਮ ਕਾਰ ਕਰਦੇ ਆ ਨਾ, ਅੱਜ ਮੈਨੂੰ ਇਹ ਸੀਗਾ ਵੀ ਥੋੜ੍ਹਾ ਜਿਹਾ ਸਬਜ਼ੀ ਨੂੰ ਮੈਂ ਲੇਟ ਹੋ ਗਈ ਸੀਗੀ। ਚਲੋ ਜ਼ਿਆਦਾ ਤਾਂ ਨਹੀਂ ਸੀ ਲੇਟ ਹੋਈ, ਪਰ ਥੋੜ੍ਹਾ ਜਿਹਾ ਮੈਨੂੰ ਲੱਗਦਾ ਸੀਗਾ ਵੀ ਮੈਂ ਲੇਟ ਹੋ ਗਈ। ਕੁਛ ਫਤਿਹ ਮੈਨੂੰ ਪੁੱਛ ਰਿਹਾ ਸੀਗਾ, ਫਤਿਹ ਪਾਪਾ ਅਤੇ ਦਾਦੂ ਗਏ ਹੋਏ ਸੀਗੇ, ਉਹ ਮੈਨੂੰ ਪੁੱਛਦਾ ਸੀਗਾ ਮੰਮਾ ਕਿੱਥੇ ਗਏ ਨੇ। ਉਹਨੂੰ ਦੱਸਿਆ ਨਹੀਂ ਸੀ ਹੋਇਆ ਜੀ, ਉਹਦੇ ਲਈ ਹੈਗਾ ਸੀ ਇੱਕ ਸਰਪ੍ਰਾਈਜ਼। ਬਸ ਤਾਂ ਕਰਕੇ ਮੈਂ ਕਿਹਾ ਵੀ ਫਤਿਹ ਦਾ ਤਾਂ ਮੇਰਾ ਸਿਰ ਦੁਖਣ ਲਾਇਆ ਪਿਆ ਪੁੱਛ ਪੁੱਛ ਕੇ, ਵੀ ਮੈਨੂੰ ਨਹੀਂ ਪਤਾ ਹੈਗਾ ਵੀ ਕਿੱਥੇ ਗਏ ਨੇ, ਕਿੱਥੇ ਨਹੀਂ ਗਏ ਹੈਗੇ। ਵੈਸੇ ਤਾਂ ਜੀ ਚਲੋ ਇਹ ਹੁੰਦਾ ਨਾ ਵੀ ਉਹਦੀ ਵਿੰਡੋ ਵੀ ਖੋਲ੍ਹ ਕੀਤੀ ਹੁੰਦੀ ਹੈ ਨਾ ਓਪਨ, ਪਰ ਹਵਾ ਹੁਵਾ ਜੀ ਕੁਛ ਨਹੀਂ ਆਉਂਦੀ ਹੁੰਦੀ ਹੈਗੀ ਹੈ ਨਾ। ਜੇ ਥੋੜ੍ਹੀ ਜਿਹੀ ਜ਼ਿਆਦਾ ਤੇਜ਼ ਹਵਾ ਚੱਲਦੀ ਹੈ ਫਿਰ ਇਹ ਹੋ ਜਾਂਦਾ ਵੀ ਗੈਸ ਨੂੰ ਵੀ ਸਿੱਧੀ ਹਵਾ ਪੈਂਦੀ ਆ। ਜੇ ਹੁਣ ਪੱਖਾ ਲਗਾ ਕੇ ਕੰਮ ਕਰਦੇ ਹਾਂ ਫਿਰ ਵੀ ਨਹੀਂ ਹੁੰਦਾ ਜੀ। ਬਸ ਉਹ ਫਾਈਨਲੀ ਆਪਣੇ ਕਿਚਨ ਦੇ ਸਾਰੇ ਕੰਮ ਕੰਪਲੀਟ ਆਪਾਂ ਕਰ ਲਏ ਸੀ, ਰੋਟੀ ਬਣਾ ਲਈ, ਸਾਰਾ ਕੁਛ ਕਰਕੇ ਫਿਰ ਇਹ ਹੋ ਜਾਂਦਾ ਜੀ ਜਿਵੇਂ ਹੁਣ ਨਾ ਚਲੋ ਜਿਵੇਂ ਕੱਪੜੇ ਵਗੈਰਾ ਸਾਂਭ ਸੰਭਈਆ ਕਰਨਾ ਸੀਗਾ ਵੀ ਉਹ ਸਾਂਭੇ ਜਾਣਗੇ, ਨਾਲ ਦੀ ਨਾਲ ਕੁਛ ਦੇਰ ਬਹਿ ਕੇ ਥੋੜ੍ਹੀ ਜਿਹੀ ਗਰਮੀ ਸੁਕਾਈ ਜਾਊਗੀ, ਕਿਉਂਕਿ ਜੀ ਨਹਾਉਣ ਧੋਣ ਦਾ ਵੀ ਬੰਦਾ ਸਾਰੀ ਦਿਹਾੜੀ ਕਿੰਨੀ ਕੁ ਵਾਰੀ ਹੋਊ, ਕਿਉਂਕਿ ਜਦੋਂ ਕੋਈ ਕੰਮ ਕਰਨਾ ਗਰਮੀ ਤਾਂ ਆਉਣੀ ਆਉਣੀ ਆ। ਹੁਣ ਮੈਨੂੰ ਇਸੇ ਲਈ ਸੀਗਾ ਜੀ ਵੀ ਨਾਲ ਗਰਮੀ ਸੁੱਕ ਜੂਗੀ, ਨਾਲੇ ਜਿਹੜੇ ਕੱਪੜੇ ਸੁੱਕੇ ਨੇ ਉਹ ਸਾਂਭੇ ਜਾਣਗੇ। ਕੁਛ ਕੱਪੜੇ ਰਹਿ ਗਏ ਸੀਗੇ ਗਿੱਲੇ, ਕਿਉਂਕਿ ਸ਼ਾਮ ਤੋਂ ਜੀ ਥੋੜ੍ਹਾ ਜਿਹਾ ਜਿਵੇਂ ਨਾ ਬੱਦਲਵਾਈ ਜਿਹੀ ਰਹਿੰਦੀ ਆ ਜਾਂ ਮੌਸਮ ਵੀ ਚੰਗੀ ਤਰ੍ਹਾਂ ਸਾਫ਼ ਨਹੀਂ ਹੈਗਾ ਨਾ, ਉਹਦੇ ਕਰਕੇ ਸੁੱਕਦੇ ਨਹੀਂ ਹੈਗੇ। ਕੁਛ ਜਿਹੜਾ ਸੁਕਾਉਣ ਵਾਲੀ ਸਾਈਡ ਆ ਉਹ ਥੋੜ੍ਹੀ ਖਰਾਬ ਆ ਸਾਡੀ, ਚੰਗੀ ਵੀ ਸੁਕਾਉਂਦੀ ਨਹੀਂ ਹੈਗੀ ਪ੍ਰੋਪਰਲੀ ਕੱਪੜੇ, ਇਸੇ ਕਰਕੇ ਮਸ਼ੀਨ ਦਾ ਥੋੜ੍ਹਾ ਕੰਮ ਕਰਵਾਉਣ ਵਾਲਾ ਬਸ ਜੀ ਹੁਣ ਉਹ ਵੀ ਕਰਵਾਉਂਦੇ ਹਾਂ ਹੈ ਨਾ। ਅਤੇ ਜਿਵੇਂ ਅੱਗੇ ਥੋੜ੍ਹਾ ਜਿਹਾ ਬਰਸਾਤ ਦੇ ਦਿਨ ਨੇ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਹੁਣ ਚਲੋ ਆਏਂ ਆ ਵੀ ਜਿਵੇਂ ਧੁੱਪ ਜ਼ਿਆਦਾ ਪੈਂਦੀ ਹੈ ਨਾ ਫਿਰ ਤਾਂ ਚਲੋ ਸੁੱਕ ਜਾਂਦੇ ਨੇ, ਕੋਈ ਇੰਨੀ ਖਾਸ ਲੋੜ ਨਹੀਂ ਪੈਂਦੀ ਹੈਗੀ, ਪਰ ਨਹੀਂ ਜਿਵੇਂ ਮੌਸਮ ਖਰਾਬ ਆ ਨਾ ਫਿਰ ਥੋੜ੍ਹੀ ਜਿਹੀ ਜ਼ਿਆਦਾ ਲੋੜ ਹੋ ਜਾਂਦੀ ਹੈ। ਇਸੇ ਕਰਕੇ ਹੁਣ ਐਂ ਹੋ ਜਾਂਦਾ ਜੀ ਇਸ ਵੇਲੇ ਤੋਂ ਹੈ ਨਾ ਵੀ ਜਿਵੇਂ ਆਪਾਂ ਕੰਮ ਕਾਰ ਕਰਕੇ ਫਰੀ ਹੋ ਗਏ, ਫਿਰ ਥੋੜ੍ਹਾ ਮਾਇੰਡ ਸੈੱਟ ਜਿਹਾ ਰਹਿੰਦਾ ਨਾ, ਰਿਲੈਕਸ ਜਿਹਾ ਰਹਿੰਦਾ ਬੰਦੇ ਨੂੰ ਵੀ ਕੰਮ ਕਾਰ ਹੋਏ ਹੋਏ ਨੇ। ਬਸ ਨਾਲੇ ਗੇਟ ਖੋਲ੍ਹਿਆ ਹੋਇਆ ਸੀਗਾ ਉੱਧਰ, ਉਹਨਾਂ ਨੂੰ ਉਡੀਕਦੇ ਸੀਗੇ, ਮੈਂ ਕਿਹਾ ਵੀ ਚੱਲ ਦੇਖਦੇ ਹਾਂ ਨਾ ਕਦ ਕੁ ਆਉਂਦੇ ਨੇ। ਪਰ ਗਰਮੀ ਨੇ ਇੰਨੀ ਬੱਸ ਕਰਾਈ ਪਈ ਆ ਨਾ ਜੀ, ਤੋਬਾ ਤੋਬਾ ਹੋਈ ਪਈ ਆ। ਬੱਦਲ ਹੋਈ ਜਾਂਦੇ ਨੇ ਜੀ, ਲੰਘੀ ਜਾਂਦੇ ਨੇ, ਪਰ ਆਪਣੇ ਮੀਂਹ ਨਹੀਂ ਆਉਂਦਾ ਹੈਗਾ, ਪਤਾ ਨਹੀਂ ਕੀ ਐਡਾ ਹੋਇਆ ਹੋਇਆ।
ਬੱਦਲ ਵਾਲਾ ਕੀ ਰੁੱਸਿਆ ਹੋਇਆ। ਜਿਹੜੀ ਚੀਜ਼ ਨੂੰ ਉਡੀਕਦੇ ਸੀਗੇ ਜੀ, ਉਹ ਆ ਗਈ। ਫਤਿਹ ਦੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਉਹਦੇ ਪਾਪਾ ਅਤੇ ਦਾਤੂ ਗਏ ਹੋਏ ਸੀਗੇ ਸਾਈਕਲ ਲੈਣ ਉਹਦੇ ਲਈ, ਉਹ ਲੈ ਕੇ ਆਏ ਨੇ। ਉਹਨੂੰ ਬਸ ਜਦੇ ਕਹਿੰਦਾ ਥੋੜ੍ਹਾ ਥੋੜ੍ਹਾ ਉਹਨੂੰ ਡਾਊਟ ਜਿਹਾ ਹੈਗਾ ਸੀ ਇਹ ਚੀਜ਼ ਦਾ, ਹੈ ਨਾ। ਬਸ ਜੀ ਜਦੇ ਲੱਗ ਗਏ ਸੀ ਆਪਾਂ ਵਿਹੜੇ 'ਚ ਗੇੜੇ ਲੈਣ। ਇਹ ਆ ਜੀ ਉਹਦੀ ਸਾਈਕਲ ਜਿਹੜੀ ਲਿਆਂਦੀ ਆ। ਉਹਨੂੰ ਜਾਣੀ ਥੋੜ੍ਹਾ ਜਿਹਾ ਹੈਗਾ ਸੀ, ਜ਼ਿਆਦਾ ਨਹੀਂ ਸੀ ਪਤਾ। ਇਹ ਤਾਂ ਹੈਗੀ ਮਤਲਬ ਪਾਣੀ ਦੀ ਬੋਤਲ ਅਤੇ ਵੈਸੇ ਉਹਦੇ ਟਾਰਚ ਵਗੈਰਾ ਵੀ ਲੱਗੀ ਹੋਈ ਆ, ਵੀ ਜਿਵੇਂ ਮਾੜਾ ਮੋਟਾ ਵੇਲੇ ਕੁ ਵੇਲੇ ਕਿਤੇ ਇੱਧਰ ਉੱਧਰ ਜਾਣਾ। ਚਲੋ ਇਹ ਹੋ ਜਾਂਦਾ ਜੀ ਵੀ ਪੇਰੈਂਟਸ ਤਾਂ ਹੈ ਨਾ ਜਿੰਨਾ ਕੁ ਆਪਦੇ ਬੱਚੇ ਲਈ ਕਰ ਸਕਦੇ ਨੇ ਜੀ, ਉਨਾ ਕੁ ਕਰਦੇ ਆ। ਪਰ ਫਤਿਹ ਨੂੰ ਜਾਣੀ ਬਹੁਤ ਜ਼ਿਆਦਾ ਪਸੰਦ ਆਈ ਆ ਆਪਦੀ ਸਾਈਕਲ। ਉਹਦਾ ਤਾਂ ਚਾਅ ਨਹੀਂ ਚੱਕਿਆ ਜਾਂਦਾ ਹੈਗਾ। ਜਾਣੀ ਇਹ ਸੀਗਾ ਵੀ ਇਹ ਥੋੜ੍ਹੀ ਜਿਹੀ ਚੱਲੀ ਹੋਈ ਆ, ਮਤਲਬ ਪੂਰੀ ਨਿਊ ਨਹੀਂ ਹੈਗੀ ਜੀ ਇਹ, ਕਿਉਂਕਿ ਥੋੜ੍ਹੀ ਚੱਲਣ ਕਰਕੇ ਵੈਸੇ ਹਜੇ ਇਹਦੇ 'ਤੇ ਕਾਗਜ਼ ਵਗੈਰਾ ਤਾਂ ਨਹੀਂ ਉਤਰੇ ਹੈਗੇ, ਕਿਉਂਕਿ ਜੀ ਜਿਵੇਂ ਆਪਾਂ ਨਵੀਂ ਜ਼ਿਆਦਾ ਲੈਂਦੇ ਹਾਂ। ਬਸ ਜੀ ਫਿਰ ਸਾਈਕਲ ਮਿਲੀ ਤੋਂ ਬਾਅਦ ਫਿਰ ਸਾਰਿਆਂ ਨੂੰ thank you ਕਰਕੇ, ਕਿਉਂਕਿ ਜਦੋਂ ਫੈਮਿਲੀ ਮੈਂਬਰ ਦਾ, ਪੇਰੈਂਟਸ the thank you ਬਣਦਾ ਤਾਂ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਬਣਦਾ। ਇਹ ਆਪਣੇ ਬੱਚੇ ਨੂੰ ਆਦਤ ਜ਼ਰੂਰ ਸਿਖਾਓ ਜੀ, ਕਿਉਂਕਿ ਇਹ ਬੱਚੇ ਦੀ ਇਹ ਆਦਤ ਤੁਹਾਡੀ ਜ਼ਿੰਦਗੀ ਬਣਾ ਸਕਦੀ ਹੈ ਨਾ। ਵੀ ਜਦੋਂ ਕਹਿੰਦੇ ਨੇ ਡਾਊਨ ਟੂ ਅਰਥ ਹੈ ਨਾ, ਵੀ ਪਰਮਾਤਮਾ ਦਾ ਆਪਾਂ ਸ਼ੁਕਰੀਆ ਅਦਾ ਹਰ ਇੱਕ ਗੱਲ ਦੇ ਵਿੱਚ ਕਰਦੇ ਹਾਂ ਨਾ, ਤਾਂ ਉਹ ਚੀਜ਼ ਆਪਣੇ ਮਨ ਦੇ ਵਿੱਚ ਕਦੇ ਵੀ ਹੰਕਾਰ ਨਹੀਂ ਲੈ ਕੇ ਆਊਗੀ ਕਿਸੇ ਵੀ ਕਿਸਮ ਦਾ, ਹੈ ਨਾ। ਕਿਉਂਕਿ ਉਹ ਚੀਜ਼ ਆਪਾਂ ਨੂੰ ਹਮੇਸ਼ਾ ਇਹੀ ਦੱਸੂਗੀ ਵੀ ਹਾਂ, ਜਦੋਂ ਆਪਾਂ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਵੀ ਹਾਂ, ਇਹ ਚੀਜ਼ ਆਪਾਂ ਨੂੰ ਪਰਮਾਤਮਾ ਨੇ ਦਿੱਤੀ ਆ, ਹੈ ਨਾ। ਜੇ ਆਪਣਾ ਇਹ ਕਹਾਂਗੇ ਵੀ ਹਾਂ ਆਪਾਂ ਇਹ ਲੈ ਲਈ, ਆਪਾਂ ਨਹੀਂ ਕਿਸੇ ਦਾ thank you ਕਰਦੇ, ਨਹੀਂ ਪਰਮਾਤਮਾ ਨੂੰ ਯਾਦ ਕਰਦੇ, ਫਿਰ ਉਹ ਚੀਜ਼ਾਂ ਆਪਣੇ ਮਨ ਦੇ ਵਿੱਚ ਹੰਕਾਰ ਲੈ ਕੇ ਆਉਂਦੀਆਂ ਨੇ। ਬਾਕੀ ਜੀ ਜਾਣੀ ਮੇਰੀ ਸਮਝ ਇਹ ਕਹਿੰਦੀ ਹੈ ਵੀ ਹਾਂ, ਅਗਰ ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਲਈ ਜੋ ਆਪਾਂ ਨੂੰ ਮਿਲਦੀਆਂ ਨੇ, ਹੈ ਨਾ, ਕਿਉਂਕਿ ਉਹ ਮਿਲਦੀਆਂ ਪਰਮਾਤਮਾ ਹੀ ਦੇਣ ਵਾਲੇ ਨੇ, ਹੈ ਨਾ, ਆਪਾਂ ਨੂੰ, ਵੀ ਉਹਨਾਂ ਲਈ ਆਪਾਂ ਧੰਨਵਾਦ ਕਰਦੇ ਰਹੀਏ ਨਾ, ਤਾਂ ਉਹ ਚੀਜ਼ਾਂ ਆਪਣੇ ਮਨ 'ਚ ਕਦੇ ਹੰਕਾਰ ਨਹੀਂ ਲੈ ਕੇ ਆਉਂਦੀਆਂ। ਵੀ ਆਪਾਂ ਨੂੰ ਹਮੇਸ਼ਾ ਮਨ ਨੂੰ ਆਪਣੇ ਨੂੰ ਨੀਵਾਂ ਕਰਕੇ ਰੱਖਦੇ ਹਾਂ, ਕਿਉਂਕਿ ਜੀ ਨੀਵੇਂ ਬਣ ਕੇ ਜੇ ਜ਼ਿੰਦਗੀ ਗੁਜ਼ਾਰਨੀ ਕੋਈ ਬਹੁਤ ਵੱਡੀ ਨਹੀਂ। ਹਾਂ, ਜੇਬ ਦੀ ਅਮੀਰੀ ਜਿੰਨੀ ਮਰਜ਼ੀ ਹੋਵੇ, ਪਰ ਬੰਦੇ ਦੇ ਵਿੱਚ ਨਿਮਰਤਾ ਜ਼ਰੂਰ ਹੋਣੀ ਚਾਹੀਦੀ ਹੈ। ਕਦੇ ਵੀ ਆਪਣੇ ਨਾਲ ਬੈਠੇ ਨੂੰ ਇਹ ਨਹੀਂ ਹੋਣਾ ਚਾਹੀਦਾ ਵੀ ਕੌਣ ਕਿੰਨਾ ਕੁ ਅਮੀਰ ਆ, ਹੈ ਨਾ। ਉਸ ਤੋਂ ਬਾਅਦ ਕਹਿੰਦੇ ਨੇ ਵੀ ਹੋਈ ਸੀਗੀ ਫਤਿਹ ਨੂੰ ਨਾ ਅੱਜ ਸ਼ਾਮ ਜਿਹੇ ਦਾ ਹੀ ਸੀ, ਚਲੋ ਉਹਨੂੰ ਤਾਂ ਇਹ ਇੰਨਾ ਤਾਂ ਨਹੀਂ ਸੀ ਪਤਾ ਵੀ ਲੈ ਕੇ ਆਉਣੇ। ਕਹਿੰਦਾ ਮੰਮਾ ਜਲੇਬੀਆਂ ਜੀ, ਕਹਿੰਦਾ ਪਾਪਾ ਨਹੀਂ ਗਏ ਨੇ ਵੀ ਉਹਨਾਂ ਨੂੰ ਕਹਿ ਦਿਓ ਵੀ ਜਲੇਬੀਆਂ ਲੈ ਆਉਣ।
ਮੈਂ ਕਿਹਾ ਚਲੋ ਠੀਕ ਆ। ਫਿਰ ਅਸੀਂ ਪਾਰਟੀ ਉਹ ਜਲੇਬੀਆਂ ਦੀ ਕੀਤੀ ਸੀ, ਬਸ ਉਹੀ ਅਸੀਂ ਬਾਬਾ ਜੀ ਨੂੰ ਭੋਗ ਲਵਾ ਲਿਆ, ਉਹੀ ਅਸੀਂ ਆਪ ਖਾ ਲਿਆ। ਬਸ ਰੋਟੀ ਖਾ ਹਟੇ ਸੀ ਸਾਰੇ ਅਸੀਂ। ਫਿਲਹਾਲ ਭਾਂਡੇ ਹਜੇ ਲੈ ਕੇ ਜਾਣੇ ਸੀ ਅਤੇ ਫਿਰ ਅਸੀਂ ਨਾਲ ਦੀ ਨਾਲ, ਕਿਉਂਕਿ ਰਾਤ ਨੂੰ ਜਿਵੇਂ ਹੁਣ ਤੁਹਾਨੂੰ ਪਤਾ ਹੈ ਨਾ ਵੀ ਰਾਤ ਨੂੰ ਪੈਣ ਕਰਕੇ ਜ਼ਿਆਦਾ ਨਹੀਂ ਸੀ ਮਿੱਠਾ ਖਾਧਾ, ਬਸ ਥੋੜ੍ਹਾ ਥੋੜ੍ਹਾ ਇਹ ਸੀਗਾ ਵੀ ਚਲੋ ਮੂੰਹ ਮਿੱਠਾ ਕਰਦੇ ਹਾਂ। ਨਾਲ ਹੀ ਜਿਹੜਾ ਫਤਿਹ ਨੂੰ ਇਹ ਸੀਗਾ ਵੀ ਜਲੇਬੀਆਂ ਦਾ ਜੇ ਮਨ 'ਚੋਂ ਹੈ ਨਾ ਕਹਿੰਦੇ ਨੇ ਜਾਂ ਪਰਮਾਤਮਾ ਨੇ ਕੋਈ ਚੀਜ਼ ਦੇਣੀ ਆ। Okay, bye, take.